ਮੈਂ ਭੀਤਰ ਸਿੰਘ ਕੋਟਲਾ ਸੂਬਾ ਪ੍ਰਧਾਨ ਕਿਸਾਨ ਨੌਜਵਾਨ ਸਭਾ ਅਰਸ਼ਵੰਦੇ ਪੰਜਾਬ ਤੋਂ ਮੇ ਤੁ ਸਾਡੀ ਸਾਡੇ ਪਿਛਲੇ ਲੰਮੇ ਸਮੇਂ ਤੋਂ ਹੀ ਕੰਪਲੇਨਟਾਂ ਕੀਤੀਆਂ ਫੂਡ ਸਪਲਾਈ ਵਿਭਾਗ ਨੂੰ ਜਿਹੜੀਆਂ ਗੈਸ ਘਟ ਪਿੰਡਾਂ ਦੇ ਵਿੱਚ ਸਪਲਾਈ ਹੋ ਰਹੀ ਔਰ ਰੇਟ ਜਿਹੜਾ ਦਿੱਤੀ 40 40 ਰੁਪਏ ਲੋਕਾਂ ਤੋਂ ਵੱਧ ਲਿਆ ਜਾ ਰਿਹਾ ਜਿਹੜਾ ਪਰਚੀ ਰੇਟ ਤੋਂ ਤੋਂ ਲੋਕਾਂ ਨੂੰ ਇਹ ਗੱਲ ਕਹੇ ਜਾ ਰਹੇ ਆ ਗੱਡੀਆਂ ਵਾਲੇ ਜਾ ਕੇ ਘਰਾਂ 'ਚ ਕੇ ਅਸੀਂ ਕਿਰਾਇਆ ਲੈ ਰਹੇ ਆਂ ਜਦ ਕਿ ਕਿਰਾਇਆ ਜਿਹੜਾ ਆ ਉਹ ਗੱਡੀ ਦੇ ਪਰਚੀ ਦੇ ਵਿੱਚ ਲੱਗ ਕੇ ਆਉਂਦਾ ਇਸ ਕਰਕੇ ਅਸੀਂ ਜਿਹੜੀ ਪਿਛਲੇ ਦਿਨੋਂ ਤੋਂ ਮੁਹਿੰਮ ਚਲਾਈ ਸੀ ਇੱਕ ਫੂਲਸਪਲਾਈ ਮੈਕਮਨ ਇਹ ਕਮਪਲੇਂਟ ਦਿੱਤੀ ਦੂਸਰੀ ਕਮਪਲੇਂਟ ਜਿਹੇ ਦੁੱਧ ਦੀ ਔਰ ਦੁੱਧ ਦੇ ਉੱਤੇ ਵੀ ਜਿਹੜੀ ਕਾਰਵਾਈ ਤੁਹਾਡੇ ਸਮੇਂ ਇਹ ਕੈਮੀਕਲ ਦੇ ਉੱਤੇ ਕਰਵਾ ਰਹੇ ਆ ਔਰ ਜਿਵੇਂ ਰੋਜ਼ ਦੇ ਰੋਜ਼ ਅਸੀਂ ਗੱਡੀਆਂ ਤੋਰੇ ਅੱਜ ਅਸੀਂ ਨਿਹਾਰਾ ਕਾ ਰੋਡ ਤੋਂ ਨਿਕਲੇ ਸੀਗੇ ਆਰਐਸ ਅੰਮ੍ਰਿਤਸਰ ਨੂੰ ਜਾ ਰਹੇ ਰਸਤੇ ਦੇ ਵਿੱਚ ਦੋ ਗੱਡੀਆਂ ਮਿਲੀਆਂ ਇੱਕ ਨਿਰਮਲ ਗੈਸ ਏਜੰਸੀ ਇੱਕ ਐਮਐਮ ਗੈਸ ਏਜੰਸੀ ਔਰ ਉਹਨਾਂ ਦੋਨਾਂ ਦੀਆਂ ਗੱਡੀਆਂ ਤੋਲੇ ਗਿਆ ਨਿਰਮਲ ਗੈਸ ਏਜੰਸੀ ਦੇ ਜਿਹੜੇ ਉਹ ਸਿਲੰਡਰ ਆ ਉਹ ਤੁਸੀਂ ਦੇਖ ਰਹੇ ਹੋ ਕਿਸੇ ਦਾ 6 ਕਿਲੋ ਘੱਟ ਆ ਕਿਸੇ ਦਾ 4 ਕਿਲੋ ਘੱਟ ਆ ਕਿਸੇ ਦਾ ਸਾਢੇ 3 ਕਿਲੋ ਘੱਟ ਆ ਅਸੀਂ ਆਮ ਜਨਤਾ ਨੂੰ ਅਪੀਲ ਕਰਦੇ ਆ ਕਿ ਜਾਗਰਤ ਹੋ ਨਾ ਤੇ ਇਹਨਾਂ ਨੂੰ ਪੈਸੇ 844 ਰੁਪਏ ਤੋਂ ਪੈਸੇ ਵਧ ਦੋ ਔਰ ਔਨ ਜਿਹੜਾ ਸਿਲੰਡਰ ਆ ਉਹ ਤੋਲ ਕੇ ਲਓ ਕਿਉਂਕਿ ਜਿਹੜੀ ਪੂਰੀ ਦੁਨੀਆ ਆ ਉਹ ਜਾਗਰੂਤ ਹੋ ਕੇ ਇਹ ਜਿਹੜੀ ਬਹੁਤ ਵੱਡੀ ਜਿਹੜੀ ਆ ਬਹੁਤ ਵੱਡੀ ਜਿਹੜੀ ਲੁੱਟਿਆ ਇਸ ਲੁੱਟ ਤੋਂ ਜਿਹੜੀ ਆ ਉਹ ਬਚ ਸਕੇ ਕਿਉਂਕਿ ਜਿਹੜੀ ਲੁੱਟਿਆ ਇਹ ਮੰਤਰੀ ਔਰ ਜਿਹੜੇ ਪ੍ਰਸ਼ਾਸਨ ਆ ਇਹ ਨਾਲ ਮਿਲ ਕੇ ਜਿਹੜਾ ਇਹ ਕਰ ਰਿਹਾ ਆ ਇਸ ਕਰਕੇ ਅਸੀਂ ਜਿਹੜਾ ਇਹ ਪ੍ਰਸ਼ਾਸਨ ਦਾ ਜਿਹੜਾ ਉਹ ਪਰਦਾ ਫਾਸਟ ਕਰਦੇ ਆ ਔਰ ਜਿਹੜਾ ਮੰਤਰੀ ਮੰਡਲ ਆ ਜਿਨ੍ਹਾਂ ਦੀਆਂ ਡਿਊਟੀਆਂ ਬੰਦੀਆਂ ਨੇ ਉਹ ਡਿਊਟੀਆਂ ਉਹ ਨਹੀਂ ਨਿਭਾ ਰਹੇ ਉਹ ਸਾਨੂੰ ਆਮ ਜਨਤਾ ਨੂੰ ਆਮ ਪਬਲਿਕ ਨੂੰ ਨਿਭਾਉਣੀਆਂ ਪੈਂਦੀਆਂ ਨੇ ਇਸ ਕਰਕੇ ਅਸੀਂ ਪਬਲਿਕ ਨੂੰ ਅਪੀਲ ਕਰਦੇ ਆ ਕਿ ਕਿਸੇ ਤੇ ਬੀ ਨਾ ਆਸ ਰੱਖੋ ਆਪਣੀ ਰਾਖ ਜਿਹੜੀ ਆਪ ਕਰੋ ਆਪਣੀ ਰਾਖੀ ਜਿਹੜੀ ਆ ਉਹ ਸਿਲੰਡਰ ਤੋੜ ਕੇ ਲਓ ਔਰ ਜਿਹੜਾ ਦੁੱਧ ਆ ਕੈਮੀਕਲ ਦੁੱਧ ਉਹਦੇ ਰੋਜ਼-ਦੋਜ਼ ਸੈਂਪਲ ਭਰਾਇਆ ਕਰੋ ਕਿਉਂਕਿ ਜਿਹੜੇ ਤੁਹਾਡੇ ਬੱਚਿਆਂ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਆਮ ਕੈਂਸਰ ਦੇ ਸ਼ਿਕਾਰ ਹੋ ਰਹੇ ਨੇ ਵੇਖੋ ਹਸਪਤਾਲ ਦੇ ਹਸਪਤਾਲ ਕੈਂਸਰ ਨਾਲ ਭਰੇ ਜਾ ਰਹੇ ਨੇ ਔਰ ਜਿਹੜੇ ਮਹਿਕਮਾ ਕੰਮ ਕਰਦੇ ਨਹੀਂ ਸਤਾ ਇਸ ਕਰਕੇ ਅਸੀਂ ਲੋਕਾਂ ਨੂੰ ਅਪੀਲ ਕਰਦੇ ਆ ਤੁਹਾਡੇ ਮਾਦੀ ਮਰੇ ਕਿ ਜਿਹੜੇ ਵੱਧ ਤੋਂ ਵੱਧ ਇਹਨਾਂ ਗੱਲਾਂ ਦਾ ਧਿਆਨ ਰੱਖੋ ਇਹਨੀਆਂ ਬੇਤਿਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂ ਅੱਜ ਅੱਜ ਜਿਹੜੀਆਂ ਗੱਡੀਆਂ ਤੇ ਟੋਲੀ ਆ ਇਹਦੇ ਵਿੱਚ ਜਿਹੜੀ ਤੁਸੀਂ ਵੇਖਿਆ ਕਿ 6 ਕਿਲੋ ਔਰ ਸਾਢੇ 3 ਕਿਲੋ 4 ਕਿਲੋ 2.5 ਕਿਲੋ ਗੈਸ ਘੱਟ ਪਾਈ ਗਈ ਆ ਔਰ ਉਹ ਜਿਹੜੀਆਂ ਉਹਦੇ ਵਿੱਚ ਪ੍ਰਸ਼ਾਸਨ ਆ ਰਿਹਾ ਜੋ ਬੰਦੀ ਕਾਰਵਾਈ ਪ੍ਰਸ਼ਾਸਨ ਉਹ ਇਹਦੇ ਤੇ ਕੀਤੀ ਜਾਊਗੀ ਤੁਹਾਡੇ ਲੋਕ ਨੂੰ ਸੰਭੇ ਸਾਡੇ ਡੀਐਫਸੀ ਅੰਮ੍ਰਿਤਸਰ ਨੂੰ ਫੋਰਸ ਸਪਲਾਈ ਜਿਹੜਾ ਡਿਸਟ੍ਰਿਕਟ ਫੋਰਸ ਸਪਲਾਈ ਅਫਸਰ ਆ ਧੰਨ ਦਾ ਤੇ ਪ੍ਰਸ਼ਾਸਨ ਸਰਕਾਰ ਪ੍ਰਸ਼ਾਸਨ ਤੁਸੀਂ ਮਤਲਬ ਮੰਗ ਕਰਦੇ ਜੀ ਜਿਹੜੇ ਇਹ ਆ ਤੇ ਜਿਹੜੇ ਸਾਨੂੰ ਕੰਮ ਕਰਨੇ ਪੈ ਰਿਹਾ ਇਹ ਪ੍ਰਸ਼ਾਸਨ ਨੂੰ ਕਰਨੇ ਚਾਹੀਦੇ ਆ ਪਿੰਡਾਂ ਦੇ ਵਿੱਚ ਨਿਕਲ ਕੇ ਜਿਹੜੀਆਂ ਗੱਡੀਆਂ ਨੇ ਇਹ ਤੋਲ ਲੈਣੇ ਚਾਹੀਦੀਆਂ ਜਿਵੇਂ ਪਰਚੀ ਨਿਕਲਦੀ ਆ ਪਰਚੀਆਂ ਦੇ ਮਤਾਬਿਕ ਪ੍ਰਸ਼ਾਸਨ ਇੱਕ ਉਹ ਜਾ ਉਹ ਜਾ ਮਤਲਬ ਕਮੇਟੀ ਬਣਾਵੇ ਕਿ ਉਹ ਪਿੰਡਾਂ ਦੇ ਵਿੱਚ ਘਰ ਘਰ ਜਾਵੇ ਔਰ ਘਰ ਘਰ ਜਾ ਕੇ ਪੁੱਛਿਆ ਜਾਵੇ ਕਿ ਤੁਹਾਡੇ ਕੋਲ ਕਿਸਨੇ ਪੈਸੇ ਲੈ ਗਏ ਆ ਔਰ ਤੁਹਾਨੂੰ ਜਿਹੜਾ ਗੈਸ ਆਈ ਆ ਉਹ ਜਿਹੜੀ ਉਹ ਘਾਟਿਆ ਕਿ ਬੁਰੀ ਆ ਉਹ ਚੱਕ ਕੀਤੀ ਜਾਵੇ ਫਿਰ ਆਪਣਾ ਨਾਮ ਮੈਂ ਮਨਦੀਪ ਸਿੰਘ ਕਲੀਅਰ ਕਿਸਾਨ ਓਜੈਂਸਸ ਕਮੇਟੀ ਸੂਬਾ ਸੈਕਟਰੀ ਤੇ ਪੰਜਾਬ ਨੂੰ ਅੱਜ ਜਿਹੜੀ ਗੱਡੀਆਂ ਫਰੀਕੀ ਫਰੀਕ ਹੈ ਅੱਜ ਨਿਰਮਲ ਗੈਸ ਏਜੰਸੀ ਜਿਵੇਂ ਕਿ ਸਾਡੀ ਜਥੇਬੰਦੀ ਦੇਖ ਮਹੀਮ ਚੱਲਦੀ ਪਈ ਆ ਸਰਕਾਰਾਂ ਤੋਂ ਨਾ ਝਾਕ ਕਰੋ ਆਪਣੀ ਰਾਖੀ ਆਪ ਕਰੋ ਤੇ ਤਹਿਤ 1.5 ਮਹੀਨਾ ਹੋ ਗਿਆ ਆ ਵੱਖ-ਵੱਖ ਜਗ੍ਹਾ ਤੇ ਸ਼ਾਪੇਮਾਰੀ ਚੱਲਦੀ ਪਈ ਸਰਦਾਰ ਬਚਿੱਤਰ ਸਿੰਘ ਕੋਟਲਾ ਜੀ ਦੀ ਅਗਵਾਈ ਦੇ ਵਿੱਚ ਅਸੀਂ ਸਾਰੀ ਟੀਮ ਆਪਣੇ ਤੌਰ ਤੇ ਤੇ ਗੱਡੀਆਂ ਦੀ ਚੈਕਿੰਗ ਕਰਾਉਂਦੇ ਆ ਬਹੁਤ ਸਾਰੀ ਕਾਰਵਾਈ ਹੋ ਵੀ ਚੁੱਕੀ ਅੱਜ ਨਿਰਮਲ ਗੈਸ ਏਜੰਸੀ ਤੇ ਤੇ ਐਮਐਮ ਗੈਸ ਏਜੰਸੀ ਦੀਆਂ ਗੱਡੀਆਂ ਘੇਰੀਆਂ ਗਈਆਂ ਜਿਨ੍ਹਾਂ ਵਿੱਚ ਕਾਫੀ ਵੱਡੀ ਮਾਤਰਾ ਵਿੱਚ 3-3 ਕਿਲੋ 2.2 ਕਿਲੋ ਤੇ ਕੁਝ ਦੇ ਵਿੱਚ 26.700 ਕਿਲੋ ਵੀ ਗੈਸ ਨਿਕਲੀ ਹੈ ਜਿਹੜਾ ਕਿ ਲੋਕਾਂ ਦੀਆਂ ਜੇਬਾਂ ਤੇ ਬਹੁਤ ਹੀ ਵੱਡਾ ਡਾਕਾ ਆ ਜਿਹੜਾ ਕਿ ਸਰਕਾਰਾਂ ਇਹ ਦਾਵਾ ਕਰਕੇ ਆਈਆਂ ਸੀ ਜਿਵੇਂ ਭਗਵੰਤ ਮਾਨ ਸਰਕਾਰ ਇਹ ਦਾਵਾ ਕਰਕੇ ਆਈ ਸੀ ਵੀ ਅਸੀਂ ਲੋਕਾਂ ਦੇ ਹੱਕਾਂ ਦੀ ਰਾਖੀ ਕਰਾਂਗੇ ਅੱਜ ਉਹ ਕਿੱਥੇ ਆ ਸਰਕਾਰ ਆ ਜੋ ਐਮਐਲਏ ਕਿੱਥੇ ਆ ਜੋ ਪ੍ਰਸ਼ਾਸਨ ਕਿੱਥੇ ਆ ਜਿਹੜੇ ਏਸੀ ਦਫ਼ਤਰਾਂ ਦੇ ਵਿੱਚ ਇੰਨੀ ਜ਼ਿਆਦਾ 쿨ਿੰਗ ਦੇ ਵਿੱਚ ਬੈਠੇ ਹੁੰਦੇ ਵੀ ਜਦੋਂ ਉਹਨਾਂ ਨੂੰ ਬਾਹਰ ਨਿਕਲਦੇ ਆ ਤੇ ਇੱਕਦਮ ਘਬਰਾਹਟ ਹੁੰਦੀ ਆ ਤੇ ਅਸੀਂ ਇਹ ਆਪਣਾ ਫਰਜ਼ ਸਮਝਦੇ ਹੋਏ ਜਿਹੜਾ ਕਿਸਾਨਾਂ ਦੇ ਕਿਸਾਨ ਨੌਜਵਾਨਾਂ ਦੀ ਸਕਾ ਮੀਟੀ ਆਪਣਾ ਹੱਕ ਸਮਝਦੇ ਹੋਏ ਜਿਹੜੇ ਲੋਕਾਂ ਦੀ ਹੱਕਾਂ ਦੀ ਰਾਖੀ ਲਈ ਅਸੀਂ ਇੱਕ ਕਮੇਟੀ ਦਾ ਗਠਨ ਕੀਤਾ ਸੀ ਉਹਦੇ ਤੇ ਪੂਰਾ ਉਤਰਦੇ ਅੱਜ ਅੱਜ ਇਹ ਕਾਰਵਾਈ ਕਰਦੇ ਪਏ ਆ ਤੇ ਜਿਹਦੇ ਵਿੱਚ ਪ੍ਰਸ਼ਾਸਨ ਬਣਾ ਲਿਆ ਗਿਆ ਤੇ ਹੁਣ ਜੋ ਬੰਦੀ ਕਾਰਵਾਈ ਹੈ ਏਜੰਸੀਆਂ ਤੇ ਕਰ ਦਿੱਤੀ ਜਾਊਗੀ ਫੂਡ ਸਪਲਾਈ ਦੇ ਅਫਸਰ ਆਏ ਆ ਉਹਨਾਂ ਨੇ ਆਪਣੀ ਜੋ ਵੀ ਕਾਨੂੰਨੀ ਕਾਰਵਾਈ ਕਾਗਜ਼ੀ ਕਾਰਵਾਈ ਉਹ ਕਰਦੇ ਪਏ ਆ ਪਰ ਮੇਰਾ ਇਹ ਕਹਿਣਾ ਵੀ ਜਦੋਂ ਉਹਨਾਂ ਨੂੰ ਬੁਲਾਇਆ ਜਾਵੇ ਉਦੋਂ ਆਉਂਦਾ ਸਾਰਾ ਕੰਮ ਉਹਨਾਂ ਦਾ ਹੈ ਉਹਨਾਂ ਨੂੰ ਚਾਹੀਦਾ ਵੀ ਇਹ ਕੰਮ ਜਿਹੜੇ ਸ਼ਰੀਆਮ ਚੱਲਦੇ ਪਏ ਆ ਕੋਈ ਮਾਫੀਆ ਨੂੰ ਬਹੁਤ ਕੋਈ ਡਰ ਹੀ ਨਹੀਂ ਰਹਿ ਗਿਆ ਲੋਕਾਂ ਦੇ ਜਿਹੜੇ ਚੁੱਲ੍ਹੇ ਆ ਉਹ ਬੁਝਾਉਣ ਤੱਕ ਸਰਕਾਰ ਤੁਲੀ ਹੋਈ ਆ ਵੀ ਲੋਕਾਂ ਨੇ ਚੁੱਲ੍ਹੇ ਪੂਰੀ ਤਰ੍ਹਾਂ ਨਾਲ ਬੁਝਾ ਦਿੱਤੇ ਜਾਣ ਕਿਤੇ ਲੋਕ ਆਪਣੀ ਇਹ ਰੋਟੀ ਪਕਾ ਕੇ ਨਾ ਖਾ ਲੈਣ ਜਿਹੜਾ ਗਰੀਬ ਰਿਸ਼ਕੇ ਵਾਲਾ ਆ ਜਿਹੜਾ ਗਰੀਬ ਦਿਹਾੜੀਦਾਰ ਆ ਉਹਦੇ ਨੂੰ 900 ਰੁਪਿਆ ਜਦਕਿ ਸਿਲੰਡਰ ਦਾ ਰੇਟ 840 45 ਰੁਪਏ ਉਹਨਾਂ ਕੋ 900 ਰੁਪਿਆ ਲਿਆ ਜਾ ਰਿਹਾ ਤੇ ਜਿਹੜਾ ਅੱਜ ਗੈਸ ਏਜੰਸੀ ਦੇ ਕਾਰਵਾਈ ਕੀਤੀ ਗਈ ਆ ਉਹ ਮੋਢੇ ਤੇ ਲੱਧਿਆ ਡਿਲੀਵਰੀ ਕਰਨ ਜਾ ਰਿਹਾ ਸਿਲੰਡਰ ਲਵਾ ਕੇ ਤਲਾਇਆ ਗਿਆ ਜਿਹੜਾ ਕਿ 26 ਕਿਲੋ ਗੈਸ ਨਿਕਲੀ ਜਿਹਦੇ ਵਿੱਚ ਬਿਲਕੁਲ ਅੱਜ ਇਨਫੋਰਮੇਸ਼ਨ ਮਿਲੀ ਸੀਗੀ ਜੀ ਕਿ ਦੋ ਗੱਡੀਆਂ ਇੱਥੇ ਹੈਗੀਆਂ ਵਾ ਸਿਲੰਡਰ ਜੇ ਤੇ ਆ ਕੇ ਮੈਂ ਚੈੱਕ ਕੀਤਾ ਉਹ ਦੋ ਗੱਡੀਆਂ ਦਾ ਤੇ ਹਰ ਸਿਲੰਡਰ ਦਾ ਵਜ਼ਨ ਘਟਾਇਆ ਗਿਆ ਤੇ ਇੱਕ ਗੱਡੀ 'ਚ ਹਰ ਸਿਲੰਡਰ ਦਾ ਤੇ ਇੱਕ ਗੱਡੀ 'ਚ ਦੋ ਸਿਲੰਡਰ ਦਾ ਵਜ਼ਨ ਘਟਾਇਆ ਗਿਆ ਮੌਕੇ ਤੇ ਸਿਲੰਡਰ ਜ਼ਬਤ ਕਰ ਲਿੱਤੇ ਨੇ ਤੇ ਜਿਹੜੀ ਬਣਦੀ ਕਾਰਵਾਈ ਇਹਨਾਂ ਤੇ ਉਹ ਕੀਤੀ ਜਾਏਗੀ